ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Postmail ਤੇ ਮੈਂ ਸੱਚਵੀਰ। ਅੱਜ ਆਪਾਂ ਆਏ ਹਾਂ ਫਤਿਹ ਗਰੁੱਪ ਸੋਲਰ ਸਿਸਟਮ ਅਬੋਹਰ ਵਾਲਿਆਂ ਦੇ ਤੇ ਬਾਈ ਨਾਲ ਗੱਲਬਾਤ ਕਰਾਂਗੇ ਕੀ ਸਿਸਟਮ ਚੱਲ ਰਿਹਾ, ਕੀ ਸਕੀਮ ਚੱਲ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਸਕੀਮ ਚੱਲ ਰਹੀ ਹੈ ਬਈ ਸਰਕਾਰੀ ਜਿਹੜੀ?
ਇਹ ਜੀ ਜਿਹੜੀ ਸਰਕਾਰੀ ਸਕੀਮ ਹੈ ਜੀ, ਆਪਣੀ ਪੈਡਾ ਜਿਹੜਾ ਡਿਪਾਰਟਮੈਂਟ ਹੈਗਾ, ਸਰਕਾਰੀ ਅਦਾਰਾ ਕਹਿ ਦਈਏ ਜੀ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆਪਣੇ ਆਮ ਕਿਸਾਨ ਹੈਗੇ ਆ, ਉਹਨਾਂ ਨੂੰ ਤਾਂ ਇਸ ਅਦਾਰੇ ਦਾ ਵੀ ਨਹੀਂ ਪਤਾ ਹੋਣਾ ਗਾ। ਅਤੇ ਇਹ ਪੰਜਾਬ ਐਨਰਜੀ ਡਿਵੈਲਪਮੈਂਟ ਏਜੰਸੀ ਚੰਡੀਗੜ੍ਹ, ਜਿਨ੍ਹਾਂ ਦਾ ਕਿ ਦਫ਼ਤਰ ਤੇਤੀ ਡੀ ਸੈਕਟਰ ਦੇ ਵਿੱਚ ਹੈਗਾ ਜੀ, ਉਹਨਾਂ ਵੱਲੋਂ ਸਕੀਮ ਚਲਾਈ ਗਈ ਹੈਗੀ। ਇਹ ਸਕੀਮ ਸੈਂਟਰ ਦੀ ਹੈ, ਇਹਨੂੰ ਪੀ ਐਮ ਕੁਸਮ ਸਕੀਮ ਕਹਿੰਦੇ ਹੈਗੇ ਆ ਜੀ। ਅਤੇ ਲਗਭਗ ਵੀਹ ਹਜ਼ਾਰ ਕਨੈਕਸ਼ਨ ਪੰਜਾਬ ਸਰਕਾਰ ਨੇ ਸੋਲਰ ਮੋਟਰਾਂ ਦੇ ਕੱਢੇ ਹੈਗੇ ਆ ਜੀ, ਜਿਹੜੇ ਕਿ ਪੰਜਾਬ ਦੇ ਵਿੱਚ ਲੱਗਣਗੇ। ਇਹਦੇ ਵਿੱਚ ਤਿੰਨ ਐਚ ਪੀ ਤੋਂ ਲੈ ਕੇ ਦਸ ਐਚ ਪੀ ਦੀਆਂ ਮੋਟਰਾਂ 'ਤੇ ਸਕੀਮ ਚੱਲ ਰਹੀ ਹੈ ਜੀ ਇਸ ਟਾਈਮ, ਜਿਹੜੀ ਕਿ ਲਾਸਟ ਤਰੀਕ ਤੀਹ ਤਰੀਕ ਛੇਵਾਂ ਮਹੀਨਾ ਅਤੇ ਦੋ ਹਜ਼ਾਰ ਪੱਚੀ ਹੈ ਜੀ। ਇਹਦੇ ਵਿੱਚ ਜਿਹੜੀ ਇਹ ਸਬਸਿਡੀ ਵਾਲੀ ਸਕੀਮ ਹੈਗੀ ਆ, ਲਗਭਗ ਮੰਨ ਕੇ ਚੱਲੋ ਸੱਠ ਪਰਸੈਂਟ ਸਬਸਿਡੀ ਜਨਰਲ ਵਰਗ ਵਾਸਤੇ ਹੈਗੀ ਹੈ ਅਤੇ ਜਿਹੜੇ ਆਪਣੇ ਐਸ ਸੀ ਭਾਈਚਾਰਾ ਹੈਗਾ, ਉਹਨਾਂ ਵਾਸਤੇ ਲਗਭਗ ਅੱਸੀ ਪਰਸੈਂਟ ਸਬਸਿਡੀ ਹੈਗੀ ਹੈ ਜੀ। ਜਿਵੇਂ ਆਪਾਂ ਰੇਟਾਂ ਦੀ ਵੀ ਗੱਲ ਕਰੀਏ ਤਾਂ ਜਿਵੇਂ ਤਿੰਨ ਐਚ ਪੀ ਦਾ ਰੇਟ ਲਗਭਗ ਜਿਹੜਾ ਸਰਕਾਰੀ ਰੇਟ ਆ ਦੋ ਲੱਖ ਤਿੰਨ ਹਜ਼ਾਰ ਰੁਪਈਆ ਹੈਗਾ ਜੀ, ਅਤੇ ਜਿਹੜਾ ਕਿ ਸਬਸਿਡੀ ਦੇ ਵਿੱਚ ਆਪਾਂ ਨੂੰ ਨੱਬੇ ਹਜ਼ਾਰ ਦੇ ਵਿੱਚ ਮੋਨੋਬਲੋਕ ਮੋਟਰ ਲੱਗ ਜਾਂਦੀ ਹੈਗੀ ਹੈ ਅਤੇ ਪਚਾਨਵੇਂ ਹਜ਼ਾਰ ਦੇ ਕੁਛ ਪੈਸਿਆਂ ਦੇ ਵਿੱਚ ਆਪਣੀ ਸਮਰਸੀਬਲ ਤਿੰਨ ਐਚ ਪੀ ਦਾ ਲੱਗ ਜਾਂਦਾ ਹੈਗਾ ਜੀ। ਅਤੇ ਪੰਜ ਐਚ ਪੀ ਮੋਨੋਬਲੋਕ ਇੱਕ ਲੱਖ ਵੀਹ ਹਜ਼ਾਰ 'ਚ ਲੱਗ ਜਾਂਦੀ ਹੈ ਜੀ, ਸਮਰਸੀਬਲ ਇੱਕ ਲੱਖ ਸਤਾਈ ਹਜ਼ਾਰ ਦੀ ਲੱਗ ਜਾਂਦੀ ਹੈਗੀ ਹੈ। ਇੱਦਾਂ ਹੀ ਸਾਢੇ ਸੱਤ ਦਾ ਇੱਕ ਲੱਖ ਉਣੱਤਰ ਹਜ਼ਾਰ ਅਤੇ ਦਸ ਐਚ ਪੀ ਦਾ ਦੋ ਲੱਖ ਚੁਰਾਸੀ ਹਜ਼ਾਰ ਰੁਪਈਆ ਸਬਸਿਡੀ ਦਾ ਰੇਟ ਹੈਗਾ ਜੀ, ਜਿਹੜੇ ਕਿ ਆਪਾਂ ਸਬਸਿਡੀ ਵਾਲੇ ਪੈਸੇ ਘੱਟ ਕੱਟ ਕੇ ਹੀ ਭਰਨੇ ਹੈਗੇ, ਇੰਨੀ ਅਮਾਊਂਟ ਹੀ ਭਰਨੀ ਹੈ। ਅਤੇ ਸਬਸਿਡੀ ਵਾਲੇ ਪੈਸੇ ਭਰਨ ਤੋਂ ਬਾਅਦ ਆਪਣਾ ਫੋਰਮ ਸਿਲੈਕਟ ਹੋ ਜਾਂਦਾ ਹੈਗਾ। ਅਤੇ ਲਗਭਗ ਜਿਵੇਂ ਕਿ ਆਪਾਂ ਇਕੋਜਨ ਕੰਪਨੀ ਦਾ ਜ਼ਿਆਦਾ ਕੰਮ ਕਰ ਰਹੇ ਹਾਂ ਜੀ ਸਬਸਿਡੀ ਦੇ ਵਿੱਚ, ਤਾਂ ਤੁਹਾਨੂੰ ਪੈਂਤੀ ਤੋਂ ਚਾਲੀ, ਮੈਕਸੀਮਮ ਪੰਜਾਹ ਦਿਨਾਂ ਦੇ ਵਿੱਚ ਵਿੱਚ ਅਸੀਂ ਕਨੈਕਸ਼ਨ ਪ੍ਰੋਵਾਈਡ ਕਰਵਾ ਦਿਆਂਗੇ।
ਕਹਿੰਦੇ ਆ ਵੀ ਜ- ਅਹ ਜਿਹੜੇ ਸਰਕਾਰੀ ਜਾਂ ਸ- ਸਕੀਮ ਵਾਲੀ ਹੈ, ਇਹਦੇ ਨਾਲੋਂ ਪ੍ਰਾਈਵੇਟ ਹੈ ਉਹ ਸਸਤੀ ਲੱਗ ਜਾਂਦੀ, ਉਹਦਾ ਕੀ ਹਿਸਾਬ ਕਿਤਾਬ ਹੈ?
ਹਾਂਜੀ ਬਾਈ ਜੀ, ਤੁਸੀਂ ਬਹੁਤ ਸੋਹਣਾ ਸਵਾਲ ਕੀਤਾ, ਕਿਉਂਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਰੌਲਾ ਪਿਆ ਹੋਇਆ ਇਸੇ ਕਰ ਕਰਕੇ ਗੱਲ ਕਰਕੇ, ਜਿਹਦੇ ਕਰਕੇ ਕਿਸਾਨ ਵੀਰ ਜਿਹੜੇ ਕਿ ਸਬਸਿਡੀ ਦਾ ਲਾਹਾ ਲੈਣ ਤੋਂ ਮਤਲਬ ਪਿੱਛੇ ਹਟ ਰਹੇ ਹੈਗੇ ਆ। ਕਿਉਂਕਿ ਦੇਖੋ, ਜਿਹੜੀ ਸਰਕਾਰੀ ਸਕੀਮ ਆ ਉਹਦੇ ਵਿੱਚ ਸਰਕਾਰ ਤੁਹਾਡੀ ਗਰੰਟਰ ਆ। ਜਦੋਂ ਆਪਾਂ ਪ੍ਰਾਈਵੇਟ ਦੇ ਵਿੱਚ ਲਾਉਂਦੇ ਆ, ਉਹਦਾ ਤੁਹਾਡੇ ਤੁਹਾਡਾ ਕੋਈ ਗਰੰਟਰ ਨਹੀਂ ਗਾ। ਜਿਹੜਾ ਬੰਦੇ ਦਾ ਤੁਸੀਂ ਸੋਲਰ ਸਿਸਟਮ ਆਉਣਾ, ਨੱਬੇ ਹਜ਼ਾਰ ਦੇ ਵਿੱਚ ਕਈ ਮੋਟਰਾਂ ਲੱਗਦੀਆਂ ਜਾਂ ਪਚਾਨਵੇਂ ਹਜ਼ਾਰ 'ਚ ਤਿੰਨ ਐਚ ਪੀ ਦੇ ਮੋਨੋਬਲੋਕ ਲੱਗਦੇ ਆ, ਉਹਦਾ ਗਰੰਟਰ ਕੌਣ ਆ ਤੁਹਾਡੇ ਕੋਲ? ਕੋਈ ਗਰੰਟਰ ਨਹੀਂ ਗਾ ਜੀ। ਕੱਲ੍ਹ ਨੂੰ ਨਹੀਂ ਚੱਲਦੀ, ਤੁਹਾਡੇ ਕੋਲ ਨਹੀਂ ਆਇਆ, ਤੁਹਾਡਾ ਕਿਸੇ ਨੇ ਫੋਨ ਨਹੀਂ ਚੱਕਿਆ ਹੈਗਾ, ਤਾਂ ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ ਗੇ, ਉਹ ਤਾਂ ਗਰੰਟੀ ਵੀ ਸਾਲ ਸਾਲ ਦੀ ਦਿੰਦੇ ਹੈਗੇ ਆ। ਇੱਥੇ ਹੀ ਆਪਾਂ ਜੇ ਸਰਕਾਰੀ ਕਨੈਕਸ਼ਨ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਆਪਾਂ ਨੂੰ ਬਾਈ ਜੀ ਪੰਜ ਸਾਲ ਤੱਕ ਦੀ ਮੋਟਰ ਕੰਟਰੋਲਰ ਦੀ ਗਰੰਟੀ ਮਿਲਦੀ ਹੈ। ਪੰਜ ਸਾਲਾਂ ਦੇ ਵਿੱਚ ਤੁਹਾਡੀ ਭਾਵੇਂ ਦੀ ਸੌ ਵਾਰੀ ਮੋਟਰ ਖਰਾਬ ਹੋ ਜੇ, ਫਿਰ ਵੀ ਕੰਪਨੀ ਵਾਲੇ ਆ ਕੇ ਸਹੀ ਕਰਕੇ ਜਾਣਗੇ, ਅਤੇ ਜੇ ਨਹੀਂ ਕਰਕੇ ਜਾਂਦੇ ਤਾਂ ਸਰਕਾਰ ਗਰੰਟਰ ਆ, ਕਿਉਂਕਿ ਆਪਾਂ ਪੈਸੇ ਪੈਡਾ ਸਰਕਾਰ ਨੂੰ ਦੇ ਰਹੇ ਹੈਗੇ ਆ, ਪੈਡਾ ਡਿਪਾਰਟਮੈਂਟ ਨੂੰ ਦੇ ਰਹੇ ਆ, ਉਹਨਾਂ ਨੂੰ ਕਹਿ ਕੇ ਆਪਾਂ ਸਰਵਿਸ ਲੈ ਸਕਦੇ ਹਾਂ, ਆਪਣੇ ਕੋਲੇ ਵਿੱਚ ਹੈਗੀ ਹੈ ਸਰਕਾਰ ਜੀ। ਫਿਰ ਇਹਦੇ ਵਿੱਚ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਹੈ, ਜਦੋਂ ਆਪਾਂ ਕੋਈ ਸਸਤਾ ਪ੍ਰੋਜੈਕਟ ਲਾਉਣੇ ਹੈਗੇ ਆ, ਉਹਦੇ ਵਿੱਚ ਆਪਾਂ ਨੂੰ ਕੋਈ ਇੰਸ਼ੋਰੈਂਸ, ਕੋਈ ਬੀਮਾ ਕੁਛ ਨਹੀਂ ਮਿਲਦਾ ਗਾ। ਵੀ ਕੋਈ ਤੁਹਾਡਾ ਹਨੇਰੀ ਝੱਖੜ ਆਵੇ ਤਾਂ ਸਿਸਟਮ ਕਦੋਂ ਵੀ ਟੁੱਟ ਜੇ ਤਾਂ ਉਹਦੀ ਕੋਈ ਸਿਕਿਉਰਿਟੀ ਹੈ ਨਹੀਂ ਗੀ। ਜਦੋਂ ਆਪਾਂ ਸਰਕਾਰੀ ਅਦਾਰੇ ਤੋਂ ਸਿਸਟਮ ਲੈ ਰਹੇ ਹਾਂ ਸਬਸਿਡੀ ਦੇ ਵਿੱਚ, ਤਾਂ ਤੁਹਾਨੂੰ ਪੰਜ ਸਾਲਾਂ ਤੱਕ ਦਾ ਬੀਮਾ ਮਿਲਦਾ ਜੀ। ਉਹਦੇ ਵਿੱਚ ਭਾਵੇਂ ਦੀ ਤੁਹਾਡਾ ਦਸ ਵਾਰੀ ਪ੍ਰੋਜੈਕਟ ਝੱਖੜ ਨਾਲ ਟੁੱਟ ਜੇ ਜਾਂ ਵੀਹ ਵਾਰੀ ਤੁਹਾਡਾ ਪ੍ਰੋਜੈਕਟ ਚੋਰੀ ਹੋ ਜੇ, ਤਾਂ ਤੁਹਾਨੂੰ ਕੰਪਨੀ ਫਿਰ ਵੀ ਬੀਮੇ ਦੇ ਵਿੱਚ ਸੋਲਰ ਮੋਟਰ ਕੰਟਰੋਲਰ ਕਲੇਮ ਕਰਕੇ ਦਊਗੀ। ਪਲੱਸ ਜੇ ਤੁਹਾਡਾ ਝੱਖੜ ਨਾਲ ਟੁੱਟਿਆ ਪ੍ਰੋਜੈਕਟ ਹੈਗਾ ਤਾਂ ਉਹ ਵੀ ਆਪਾਂ ਨੂੰ ਨਵੇਂ ਪੈਨਲ ਇੰਸਟਾਲ ਕਰਕੇ ਦਊਗੀ। ਇੱਦੋਂ ਵੱਡਾ ਵੱਡਾ ਫਾਇਦਾ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਇਹ ਜਿਹੜਾ ਸਸਤੀਆਂ ਮੋਟਰਾਂ ਦੇ ਵਿੱਚ ਮਿਲ ਜੂਗਾ। ਅਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਬਾਈ ਜੀ ਦੱਸਣਾ ਚਾਹੁੰਦਾ ਇਹਦੇ ਵਿੱਚ ਕਿ ਜਿਹੜੀਆਂ ਸਸਤੀਆਂ ਮੋਟਰਾਂ ਲੱਗਦੀਆਂ ਨੱਬੇ ਹਜ਼ਾਰ ਵਾਲੀਆਂ, ਉਹਦੇ ਵਿੱਚ ਬੀ ਗ੍ਰੇਡ ਪੈਨਲ ਵਰਤੇ ਜਾਂਦੇ ਹੈਗੇ ਆ, ਅਤੇ ਜਿਹੜੇ ਕਿ ਆਮ ਪੈਨਲਾਂ ਨਾਲੋਂ ਅੱਧੇ ਰੇਟ 'ਤੇ ਹੀ ਹੁੰਦੇ ਹੈਗੇ ਆ ਜੀ। ਅਤੇ ਅਸਲੀ ਰੇਟ ਦਾ ਅਤੇ ਨਕਲੀ ਰੇਟ ਦਾ ਵੀ ਬਹੁਤ ਦਿਨ ਰਾਤ ਦਾ ਫਰਕ ਹੈ। ਇਹ ਫੈਸਿਲਿਟੀ ਸਰਕਾਰੀ ਰੇਟ 'ਚ ਹੀ ਮਿਲ ਰਹੀ ਹੈ। ਵੈਸੇ ਇਹ ਮੋਟਰ ਦੋ ਲੱਖ ਰੁਪਈਏ ਦੀ ਹੈ ਜੇ ਆਪਾਂ ਇੰਨਾ ਸਮਾਨ, ਇੰਨੀ ਚੀਜ਼ ਲੈਣੀ ਹੋਵੇ। ਬਾਈ ਜੀ, ਜਿਹੜੀ ਇਹ ਸਰਕਾਰੀ ਸਕੀਮ ਹੈਗੀ ਹੈ, ਇਹਦੇ ਵਿੱਚ ਹਰ ਕਿਸਾਨ ਲਾਹਾ ਲੈ ਸਕਦਾ ਹੈਗਾ। ਜਿਵੇਂ ਕਿ ਆਪਾਂ ਤਿੰਨ ਐਚ ਪੀ ਦੇ ਕਨੈਕਸ਼ਨ ਦੀ ਗੱਲ ਕਰੀਏ ਤਾਂ ਜ਼ਿਮੀਂਦਾਰ ਕੋਲੇ ਘੱਟੋ ਘੱਟ ਇੱਕ ਕਿੱਲਾ ਜ਼ਮੀਨ ਦਾ ਹੋਣਾ ਚਾਹੀਦਾ ਹੈਗਾ, ਪੰਜ ਵਾਸਤੇ ਦੋ ਚਾਹੀਦੇ ਹੈਗੀ ਆ ਜੀ, ਸਾਢੇ ਸੱਤ ਵਾਸਤੇ ਤਿੰਨ ਕਿੱਲੇ ਉਹਦੇ ਨਾਮ 'ਤੇ ਜ਼ਮੀਨ ਹੋਣੀ ਚਾਹੀਦੀ ਹੈਗੀ ਆ। ਜੇ ਕਿਸੇ ਕੋਲ ਇੱਦੋਂ ਵੀ ਘੱਟ ਜ਼ਮੀਨ ਹੈਗੀ ਹੈ, ਜਿਵੇਂ ਦੋ ਭਰਾ ਜਾਂ ਤਿੰਨ ਭਰਾ, ਤਾਂ ਉਹ ਜੁਆਇੰਟ ਵੀ ਜੁਆਇੰਟ ਕਰਕੇ ਵੀ ਆਪਦਾ ਸਬਸਿਡੀ ਦਾ ਫਾਇਦਾ ਲੈ ਸਕਦੇ ਹੈਗੇ ਆ। ਇਹ ਤੋਂ ਇਲਾਵਾ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਹੈਗੀਆਂ, ਉਹ ਵੀ ਸਬਸਿਡੀ ਦਾ ਲਾਹਾ ਲੈ ਸਕਦੀਆਂ। ਉਹ ਵੀ ਆਪਦੇ ਜਿਵੇਂ ਕੁਛ ਮੰਨ ਕੇ ਚੱਲੋ ਪੰਚਾਇਤੀ ਜ਼ਮੀਨ ਆ, ਉਹਦੇ ਵਿੱਚ ਸੋਲਰ ਸਿਸਟਮ ਲਵਾਉਣਾ ਚਾਹੁੰਦੀਆਂ, ਤਾਂ ਉਹ ਵੀ ਇਸੇ ਚੀਜ਼ ਦਾ ਲਾਹਾ ਲੈ ਸਕਦੀਆਂ ਹੈਗੀਆਂ। ਅਤੇ ਬਾਈ ਜੀ, ਸਾਰਿਆਂ ਨਾਲੋਂ ਵੱਡੀ ਗੱਲ ਇਹ ਕਿ ਆਪਾਂ ਜਿਵੇਂ ਅੱਜ ਕੱਲ੍ਹ ਠੱਗੀ ਦਾ ਵੀ ਟਾਈਮ ਚੱਲਦਾ ਹੈਗਾ, ਕਿਉਂਕਿ ਇਹਦੇ ਵਿੱਚ ਪੇਮੈਂਟ ਵੀ ਆਪਾਂ ਨੂੰ ਪਹਿਲਾਂ ਜਮ੍ਹਾਂ ਕਰਾਉਣੀ ਪੈਂਦੀ ਹੈ, ਕਈ ਫੇਕ ਚੀਜ਼ਾਂ ਵੀ ਮਾਰਕੀਟ ਦੇ ਵਿੱਚ ਬਹੁਤ ਚੱਲ ਰਹੀਆਂ। ਇਹਦੇ ਵਾਸਤੇ ਕੀ ਹੈ ਨਾ ਜੀ, ਜਿਵੇਂ ਪੰਜਾਬ ਸਰਕਾਰ ਦੀ ਇੱਕ ਵੈਬਸਾਈਟ ਹੈਗੀ ਪੈਡਾ ਦੇ ਨਾਮ 'ਤੇ, ਤੁਸੀਂ ਓਪਨ ਕਰੋਗੇ ਤਾਂ ਉਹ ਓਪਨ ਹੋ ਜਾਏਗੀ ਜੀ, ਅਤੇ ਉਹਦੇ ਵਿੱਚ ਇੱਕ ਲਿੰਕ ਆਉਂਦਾ, ਜਿਵੇਂ ਪੀ ਐਮ ਕੁਸਮ ਵੈਬਸਾਈਟ ਦਾ ਮੈਂ ਟੋਟਲੀ ਤੁਹਾਨੂੰ ਦੱਸ ਦਿੰਦਾ ਹੈਗਾ ਜੀ, W W dot P M Kusum dot ਪੈਡਾ dot G O V dot in ਦੇ ਉੱਤੇ ਜਾ ਕੇ ਤੁਸੀਂ ਜਿਹੜਾ ਆਪਦਾ ਫਾਰਮ ਅਪਲਾਈ ਕਰ ਸਕਦੇ ਹੋ, ਜੇ ਤੁਸੀਂ ਆਪ ਵੀ ਕਰਨਾ ਚਾਹੋ। ਅਤੇ ਜੇ ਤੁਸੀਂ ਸਾਡੇ ਤੋਂ ਕਰਵਾਉਣਾ ਚਾਹੋ ਤਾਂ ਸਾਡੇ ਇੱਥੇ ਦਫ਼ਤਰ ਪਹੁੰਚ ਕੇ ਅਬੋਹਰ ਵਿਖੇ ਸੀਤੋ ਰੋਡ ਦੇ ਉੱਪਰ ਤਾਂ ਆਪਦਾ ਫਾਰਮ ਅਪਲਾਈ ਕਰ ਸਕਦੇ ਹੈਗੇ ਹੋ, ਸਾਡੇ ਤੋਂ ਹਰ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਹੈਗੇ ਹੋ ਜੀ।